ਹਾਏ ਹਾਏ, ਗੁੱਡੀ ਨੇ ਕੱਲ ਆਉਣਾ ਸੀ, ਆਈ ਪਤਾ ਨਹੀਂ ਕਿਉਂ ਨਹੀਂ। ਮੈਂ ਤਾਂ ਗੁਰਦੁਆਰੇ ਮੱਥਾ ਟੇਕ ਕੇ ਅਰਦਾਸ ਕਰਕੇ ਪ੍ਰਸ਼ਾਦ ਵੀ ਚੜਾ ਕੇ ਆਈ ਹਾਂ ਵੀ ਮੇਰੀ ਕੁੜੀ ਠੀਕ ਠਾਕ ਹੋਵੇ। ਮੈਨੂੰ ਤਾਂ ਚਿੰਤਾ ਵੱਢ ਵੱਢ ਖਾਈ ਜਾਂਦੀ ਆ। ਮੈਨੂੰ ਐ ਨਹੀਂ ਪਤਾ ਲੱਗਦਾ ਮਾਪੇ ਧੀਆਂ ਨੂੰ ਜਨਮ ਦਿੰਦੇ ਆ, ਕਰਮ ਤਾਂ ਨਹੀਂ ਲਿਖਦੇ। ਮੈਨੂੰ ਤਾਂ ਕੁੜੀ ਦੀ ਚਿੰਤਾ ਵੱਢ ਵੱਢ ਖਾਈ ਜਾਂਦੀ ਆ। ਮੈਂ ਕੀ ਕਰਾਂ? ਆਏ ਹੁਣ ਮੈਂ ਕਿਹਨੂੰ ਕਹਾਂ? ਮੈਨੂੰ ਆਏ ਆ ਕਿਤੇ ਕੋਈ ਹਮੀ ਨਫੀ ਨਾ ਹੋ ਗਈ ਹੋਵੇ। ਹਾਏ ਗੁੱਡੀ, ਗੁੱਡੀ, ਹਾਏ ਤੂੰ, ਹਾਏ ਹਾਏ, ਮੈਨੂੰ ਤਾਂ ਨੇਰ ਪਿਆ ਪਿਆ ਸੀਗਾ, ਤੂੰ ਕੱਲ ਆਉਣਾ ਸੀ ਪੁੱਤ, ਕੱਲ ਨਹੀਂ ਆਈ।
ਸਤਿ ਸ਼੍ਰੀ ਅਕਾਲ ਮੰਮੀ। ਕੱਲ ਮੰਮੀ ਸਾਡੇ ਅਚਾਨਕ ਹੀ ਮੂਵੀ ਦੇਖਣ ਦਾ ਪ੍ਰੋਗਰਾਮ ਬਣ ਗਿਆ।
ਹਾਏ ਹਾਏ, ਨਾ ਤੂੰ ਫੋਨ ਚੱਕਿਆ, ਮੈਂ ਤਾਂ ਪਲ ਪਲ ਛਿਨ ਛਿਨ ਕਰਕੇ ਟਾਈਮ ਪਾਸ ਕੀਤਾ, ਹੁਣ ਵੀ ਆਈ, ਹੁਣ ਵੀ ਆਈ, ਮੇਰੀਆਂ ਨਹੀਂ ਦਰਵਾਜ਼ੇ ਤੋਂ ਅੱਖਾਂ ਪਰੇ ਹੋਈਆਂ।
ਫੋਨ ਫੋਨ ਮੰਮੀ ਮੇਰਾ ਸਾਇਲੈਂਟ ਤੇ ਸੀ, ਤਾਂ ਕਰਕੇ ਮੈਨੂੰ ਫੋਨ ਦਾ ਪਤਾ ਹੀ ਨਹੀਂ ਲੱਗਿਆ। ਨਾਲੇ ਸਾਡਾ ਪ੍ਰੋਗਰਾਮ ਵੀ ਅਚਾਨਕ ਇੱਕਦਮ ਬਣਿਆ ਤੇ ਫਿਰ ਬਸ ਕਾਹਲੀ 'ਚ ਮੈਨੂੰ ਪਤਾ ਹੀ ਨਹੀਂ ਵੀ ਔੜਿਆ ਨਹੀਂ ਵੀ ਮੈਂ ਫੋਨ ਕਰ।
ਨਾ ਮੇਰਾ ਬੱਚਾ ਐ ਨਾ ਮੇਰੀ ਧੀ ਕਰਿਆ ਕਰ, ਮੇਰੀ ਤਾਂ ਜਾਨ ਨੂੰ ਫੜੀ ਪਈ ਸੀ। ਮੈਂ ਤਾਂ ਹੁਣ ਗੁਰਦੁਆਰੇ ਆਉਂਦੀ ਆਹੀ ਸੋਚਦੀ ਆਈ ਆ ਵੀ ਗੁੱਡੀ ਨਹੀਂ ਆਈ, ਗੁੱਡੀ ਨਹੀਂ ਆਈ। ਤੁਰਦੀ ਕਿਤੇ ਸੀ, ਦਿਮਾਗ ਕਿਤੇ ਸੀ ਮੇਰਾ। ਮੇਰੀ ਤਾਂ ਬਾਬੇ ਨੇ ਬੜੀ ਛੇਤੀ ਸੁਣ ਲਈ। ਪਰ ਤੂੰ ਮੈਨੂੰ ਐਂ ਦੱਸ, ਤੂੰ ਆਈ ਕਦੋਂ?
ਉਹ ਬੇਬੇ, ਗੁੱਡੀ ਤਾਂ ਉਦੋਂ ਹੀ ਆ ਗਈ ਆ ਜਦੋਂ ਤੂੰ ਗਲੀ ਦਾ ਮੋੜ ਨਹੀਂ ਮੁੜੀ, ਤੂੰ ਇੱਧਰ ਨੂੰ ਮੁੜੀ, ਇੱਧਰੋਂ ਠਾ ਗੁੱਡੀ ਘਰੇ।
ਮੈਨੂੰ ਤੇ ਆਉਂ ਦੱਸ ਵੀ ਤੈਨੂੰ ਫਿਲਮ ਜ਼ਿਆਦਾ ਜ਼ਰੂਰੀ ਸੀ ਕਿ ਮਾਂ?
ਆ ਤੁਹਾਨੂੰ ਆਪਣੇ ਜਮਾਈ ਦਾ ਤਾਂ ਪਤਾ ਹੀ ਆ, ਆ ਮਾਂ ਦਾ ਜਿਹੜਾ ਆਪਦਾ ਪਿੱਠੂ ਬਣਿਆ ਰਹਿੰਦਾ ਆ। ਸਾਰੇ ਟੱਬਰ ਦੀਆਂ ਟਿਕਟਾਂ ਬੁੱਕ ਕਰਾ ਕੇ ਫੇਰ ਹੀ ਦੱਸਿਆ ਇੱਕੋ ਦਮ ਹੀ ਵੀ ਹਾਂ ਸ਼ਾਮ ਨੂੰ ਮੂਵੀ ਦੇਖਣ ਜਾਣਾ ਹੈ। ਤੇ ਆ ਮੇਰੀ ਸੱਸ ਪਤਾ ਹੀ ਆ ਤੁਹਾਨੂੰ, ਐ ਲੰਬੜਦਾਰ ਨਹੀਂ ਬਣੀ ਫਿਰੂਗੀ ਫਿਰ ਤਾਂ, ਐ ਐ ਬਾਹਾਂ ਮਾਰਦੀ ਫਿਰੂ ਸਾਰੇ ਪਾਸੇ ਵੀ ਬਸ।
ਐਵੇਂ ਨਹੀਂ ਕਿਸੇ ਨੇ ਕਿਹਾ ਵੀ ਸੱਸ ਤਾਂ ਮਿੱਟੀ ਦੀ ਨੀ ਮਾਂ, ਇਹ ਤਾਂ ਫੇਰ ਜਿਉਂਦੀ ਜਾਗਦੀ ਚੁੜੇਲ।
ਲੈ ਉਹ ਤਾਂ ਚਾਰੇ ਪਾਸੇ ਐ ਆਪਦੀ ਪ੍ਰਧਾਨਗੀ ਜੀ ਮਾਰਦੀ ਫਿਰਦੀ ਆ, ਪਰ ਉਹਦੀ ਪ੍ਰਧਾਨਗੀ ਮੇਰੀ ਜੁੱਤੀ ਤੇ, ਮੈਂ ਨੀ ਉਹਨੂੰ ਜਾਣਦੀ ਕੁਛ ਵੀ। ਅੱਜ ਜਦੋਂ ਮੈਂ ਸਵੇਰੇ ਆਉਣਾ ਸੀ, ਮੇਰੇ ਸੱਸ ਦਾ ਤਾਂ ਐ ਮੂੰਹ ਬਣ ਗਿਆ, ਮੂੰਹ ਫੁਲਾਈ ਤੁਰੀ ਫਿਰ ਆਲੇ ਦੁਆਲੇ ਬੁੜਬੁੜ ਕਰਦੀ ਫਿਰੀ ਜਾਵੇ। ਮੈਂ ਵੀ ਆਪਦੇ ਕੰਨਾਂ 'ਚ ਚੁੱਪ ਕਰਕੇ ਹੈੱਡਫੋਨ ਲਾਏ, ਗਾਣੇ ਲਾਏ, ਆਪਾਂ ਆਪਣੇ 'ਚ ਮਸਤ। ਮੈਂ ਕਿਹਾ ਬੋਲਦੀ ਆ ਬੋਲੀ ਜਾ। ਨਾਲੇ ਮੈਂ ਕਿਹਾ ਮੈਂ ਕੀ ਹਫ਼ਤੇ 'ਚ ਦੋ ਵਾਰ ਤਾਂ ਜਾਣਾ ਹੁੰਦਾ ਆ ਸਾਰਾ, ਉਹ ਵੀ ਨਹੀਂ ਜਰਿਆ ਜਾਂਦਾ। ਜਾਣਾ ਆ ਤਾਂ ਮੈਂ ਜਾਣਾ ਹੀ ਆਪਦੇ ਪੇਕੇ।
ਜੇ ਧੀਆਂ ਨੇ ਪੇਕੇ ਨਹੀਂ ਜਾਣਾ, ਮੈਨੂੰ ਆਉਂ ਦੱਸ ਫਿਰ ਜਾਣਾ ਕਿੱਥੇ ਆ? ਮਸਾਂ ਤਾਂ ਹਫ਼ਤੇ 'ਚ ਤੂੰ ਦੋ ਦਿਨ ਆਉਣੀ ਆ।
ਨਾ ਗੁੱਡੀ, ਤੂੰ ਹਰ ਵਾਰੀ ਇਕੱਲੀ ਹੀ ਆ ਜਾਂਦੀ ਆ, ਤੂੰ ਆਪਦੇ ਉਹ ਟਿੰਡੇ ਮਿੰਡੇ ਜਵਾਕਾਂ ਨੂੰ ਵੀ ਲੈ ਆਇਆ ਕਰ, ਉਹ ਵੀ ਬਹਾਨੇ ਨਾਲ ਨਾਨਕੇ ਆ ਜਾਣਗੇ, ਆਪਦੇ ਮਾਮਾ ਮੰਮੀ ਤੇ ਆਪਦੀ ਨਾਨੀ ਨੂੰ ਮਿਲ ਲੈਣਗੇ। ਇਦਾਂ ਹੀ ਤਾਂ ਰਿਸ਼ਤੇਦਾਰੀ ਦਾ ਪਤਾ ਲੱਗਦਾ।
ਮੈਂ ਤਾਂ ਉਹਨਾਂ ਨੂੰ ਦਾਦਾ ਦਾਦੀ ਦੇ ਹੀ ਹੱਥ ਲਵਾਏ ਹੋਏ ਨੇ। ਨਾਲ ਜਵਾਕ ਕਿਹੜੇ ਢੋਣੇ ਸੌਖੇ ਨੇ, ਆਪਦੀ ਤਿਆਰੀ ਕਰੇ ਕਿ ਜਵਾਕਾਂ ਦੀ ਤਿਆਰੀ ਕਰੇ ਨਾਲ। ਵੀਰੇ ਆਏ ਜੇ ਮੈਂ ਨਾਲ ਉਹਨਾਂ ਦੀ ਵੀ ਤਿਆਰੀ ਕਰਨ ਲੱਗ ਗਈ, ਮੈਂ ਤਾਂ ਆਪ ਨੂੰ ਆਉਂਦੇ ਨੂੰ ਦੁਪਹਿਰਾ ਹੋ ਜਾਇਆ ਕਰੂ, ਫੇਰ ਕੀ ਫਾਇਦਾ ਦੋ ਘੜੀ ਆਉਣ ਦਾ। ਨਾਲੇ ਘਰੇ ਵਧੀਆ ਦਾਦਾ ਦਾਦੀ ਨੂੰ ਆਰੇ ਲਾਇਆ ਹੋਇਆ ਉਹਨਾਂ ਨੇ, ਨਿਆਣੇ ਤਾਂ ਘਰੇ ਹੀ ਚੰਗੇ ਨੇ।
ਵਧੀਆ, ਨਾਲੇ ਨਿਆਣਿਆਂ ਦੇ ਨਾਲ ਉਹਨਾਂ ਦਾ ਜੀ ਲੱਗਿਆ ਰਹਿੰਦਾ, ਨਾਲੇ ਤੈਨੂੰ ਆਉਣਾ ਸੌਖਾ, ਨਾਲੇ ਇੱਥੇ ਸਾਨੂੰ ਪਰੇਸ਼ਾਨੀ ਨਹੀਂ ਹੁੰਦੀ, ਨਾਲੇ ਤੂੰ ਸੌਖੀ, ਨਾਲੇ ਉਹ ਖੁਸ਼, ਨਾਲੇ ਆਪਾਂ ਸੌਖੇ।
ਹਾਏ ਮੰਮੀ, ਮੇਰੀ ਤਾਂ ਪਤਾ ਨਹੀਂ ਕਿਹੜੇ ਜਨਮਾਂ ਦੀ ਤਪੱਸਿਆ ਸਫਲ ਹੋ ਗਈ ਜਿਹੜੀ ਮੈਨੂੰ ਤੇਰੇ ਵਰਗੀ ਚੰਗੀ ਮਾਂ ਮਿਲੀ ਆ। ਕਾਸ਼ ਜੇ ਮੇਰੀ ਸੱਸ ਵੀ ਇਦਾਂ ਦੀ ਹੁੰਦੀ ਨਾ ਤੁਹਾਡੇ ਵਰਗੀ ਚੰਗੀ, ਤੇ ਮੇਰੀ ਜ਼ਿੰਦਗੀ ਨੇ ਲਹਿਰਾਂ ਬਹਿਰਾਂ ਹੀ ਹੋਰ ਹੋਣੀਆਂ ਸੀ ਫਿਰ। ਵੀਰੇ, ਪਰ ਹਰ ਕਿਸੇ ਦੀ ਕਿਸਮਤ ਦੇ ਵਿੱਚ ਨਾ ਮੇਰੀ ਚੰਗੀ ਮਾਂ ਵਰਗੀ ਚੰਗੀ ਸੱਸ ਨਹੀਂ ਹੁੰਦੀ।
ਪਰ ਗੁੱਡੀ, ਤੇਰੇ ਵਰਗੀ ਚੰਗੀ ਨੂੰਹ ਵੀ ਭਾਗਾਂ ਵਾਲੀ ਦੀ ਕਿਸਮਤ 'ਚ ਹੀ ਆਉਂਦੀ ਆ। ਵੀ ਤੂੰ ਹੁਣ ਆਉਣੀ ਆ, ਆਪਦੇ ਸੱਸ ਸਹੁਰੇ ਜਵਾਕਾਂ ਦਾ ਸਾਰਾ ਦੁਪਹਿਰ ਦਾ ਰੋਟੀ ਪਾਣੀ ਕਰਕੇ ਹੀ ਆਉਣੀ ਆ।
ਤੇਰਾ ਦਿਮਾਗ ਖਰਾਬ ਆ, ਮੈਂ ਕਿਉਂ ਕਰਕੇ ਆਉਂਗੀ? ਸਿਆਣਿਆਂ ਦੇ ਹੱਡ ਪੈਰ ਚੱਲਦੇ ਰਹਿਣ ਨਾ, ਉਹੀ ਚੰਗੇ ਹੁੰਦੇ ਨੇ, ਆਪਣੇ ਆਪ ਬਣਾਉਣਗੇ ਤੇ ਖਾਣਗੇ। ਐਡੀ ਮੈਂ ਕੂਲੀ ਨਹੀਂ ਹੈਗੀ ਵੀ ਜਿਹੜੀਆਂ ਦੁਪਹਿਰ ਦੀ ਵੀ ਉਹਨਾਂ ਦੀਆਂ ਰੋਟੀਆਂ ਮੈਂ ਥੱਪ ਕੇ ਪਕਾ ਪਕਾ ਕੇ ਆਉਂਗੀ ਉੱਥੇ।
ਚੰਗਾ ਕੀਤਾ ਕੁੜੀਏ, ਆਹ ਤਾਂ ਤੂੰ ਬਹੁਤ ਵਧੀਆ ਕੀਤਾ। ਉਹਨਾਂ ਦੇ ਹੱਥ ਪੈਰ ਚੱਲਦੇ ਨੇ, ਤੈਨੂੰ ਕਿਤੇ ਬਾਂਹ ਨਾ ਕੋਈ, ਵਧੀਆ ਆਪੇ ਪਕਾਉਣਗੇ ਖਾਣਗੇ ਦੁਪਹਿਰ ਨੂੰ। ਜੇ ਤੂੰ ਇੱਕ ਵਾਰ ਪਕਾ ਕੇ ਰੱਖਿਆ ਹੀ ਨਾ, ਹਰ ਵਾਰ ਕਹਿਣਗੇ ਵੀ ਪਕਾ ਕੇ ਜਾਵੇ, ਹੱਟੀ ਕੱਟੀ ਆ, ਸਾਰਾ ਕੰਮ ਉਹ ਕਰਦੀ ਆ।
ਮੈਂ ਐਵੇਂ ਤਾਂ ਨਹੀਂ ਕਹਿੰਦੀ ਵੀ ਮੇਰੀ ਤਪੱਸਿਆ ਸਫਲ ਹੋ ਗਈ ਵੀ ਮੈਨੂੰ ਇੰਨੀ ਚੰਗੀ ਮਾਂ ਮਿਲੀ ਆ। ਦੇਖ ਲੈ ਮੇਰਾ ਕਿੰਨਾ ਫਿਕਰ ਕਰਦੀ ਆ। ਤੇ ਆ ਹੁਣ ਦੇਖ ਲੈ, ਭਾਬੀ ਆਈ ਆ ਮੇਰੇ ਕੋਲ, ਮੈਨੂੰ ਕਿੰਨੀ ਦੇਰ ਹੋ ਗਈ ਆਈ ਨੂੰ, ਉਹਨੇ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਹੈਗਾ। ਤੇ ਮਜਾਲ ਆ ਮੇਰੀ ਮਾਂ ਦੇ ਮੂੰਹੋਂ ਇੱਕ ਅਲਫਾਜ਼ ਵੀ ਨਿਕਲਿਆ ਹੋਵੇ ਉਹਦੇ ਲਈ।
ਉਹ ਚਾਹ ਪਾਣੀ ਤਾਂ ਉਹਨੇ ਕਦੋਂ ਦਾ ਲੈ ਆਉਣਾ ਸੀਗਾ। ਆ ਪਹਿਲਾਂ ਸਵੇਰ ਦੀ ਨਾ ਪੂਰੀ ਮਸ਼ੀਨ ਘੁਮਾਉਣ ਲੱਗੀ ਹੋਈ ਹੈ ਕੱਪੜੇ ਧੋਣ ਦੇ ਵਿੱਚ, ਤੇ ਦੂਸਰਾ ਉਹਨੇ ਤਿਆਰ ਵੀ ਹੋਣਾ ਸੀਗਾ। ਉਹਨੇ ਵੀ ਅੱਜ ਢਾਈ ਤਿੰਨ ਮਹੀਨੇ ਬਾਅਦ ਆਪਦੇ ਪੇਕੇ ਜਾਣਾ ਸੀ, ਉਹ ਤਿਆਰੀ ਕਰਦੀ ਹੋਣੀ ਆ। ਉਹ ਬਈ ਚਾਹ ਲੈ ਆ ਹੁਣ, ਕੁੜੀ ਦੇ ਜਾਣ ਵੇਲੇ ਲਿਆਵੇਂਗੀ ਕਿ?
ਚਾਹ ਤਾਂ ਜਦੋਂ ਆਊ ਉਦੋਂ ਹੀ ਆਊ। ਮੈਨੂੰ ਪਹਿਲਾਂ ਇਹ ਦੱਸ ਵੀ ਇਹਨੇ ਕਿਹਨੂੰ ਪੁੱਛ ਕੇ ਪੇਕੇ ਜਾਣ ਦਾ ਪ੍ਰੋਗਰਾਮ ਬਣਾਇਆ?
ਉਹ ਲਿਆ ਕੀ ਗੱਲ ਕਰਤੀ ਤੂੰ ਬੇਬੇ, ਪੇਕੇ ਜਾਣ ਲਈ ਵੀ ਉਹਨੂੰ ਕੱਲੇ ਕੱਲੇ ਮੈਂਬਰ ਤੋਂ ਪੁੱਛਣ ਦੀ ਥੋੜੀ ਲੋੜ ਆ। ਮੈਨੂੰ ਕਹਿਤਾ, ਮੈਂ ਕਿਹਾ ਚੱਲ ਭਾਈ ਜਾਇਆ ਹੀ ਤੂੰ।
ਮੈਂ ਤਾਂ ਆਏ ਹੈਰਾਨ ਆ ਵੀ ਤੂੰ ਐਡਾ ਮੇਰੇ ਤੋਂ ਕਿੰਨਾ ਕੁ ਵੱਡਾ ਹੋ ਗਿਆ ਜਿਹੜੇ ਮੇਰੀ ਇਜਾਜ਼ਤ ਤੋਂ ਬਿਨਾਂ ਤੂੰ ਉਹਨੂੰ ਹਾਂ ਕਰਤੀ।
ਮੇਰੀ ਮਾਂ ਦੀ ਨਰਮਾਈ ਨੇ ਤੁਹਾਨੂੰ ਬਾਹਲਾ ਸਿਰ ਚੜਾਇਆ ਹੋਇਆ, ਉਹ ਤੁਹਾਨੂੰ ਕੁਛ ਕਹਿੰਦੀ ਨਹੀਂ ਨਾ, ਤੁਸੀਂ ਤਾਂ ਹੀ ਬਾਹਲਾ ਚਾਂਬਲੇ ਫਿਰਦੇ ਹੋ।
ਲੈ ਚਾਹ ਦੀ ਕੀ ਗੱਲ ਆ, ਚਾਹ ਨੂੰ ਗਾਹਾਂ ਕਿੰਨਾ ਕੁ ਟਾਈਮ ਲੱਗਦਾ? ਚਾਹ ਤਾਂ ਮੈਂ ਮਿੰਟਾਂ 'ਚ ਹੀ ਬਣਾ ਦੇਣੀ ਆ। ਉਦੋਂ ਬਾਅਦ ਫਿਰ ਮੈਂ ਵੀ ਤਾਂ ਮੇਰੇ ਪੇਕੇ ਜਾਣਾ।
ਸ਼ਾਬਾਸ਼ ਏ, ਮੈਂ ਆਈ ਤੇਰੇ ਤੇ ਤੂੰ ਚੜ ਬੈਠੀ ਬਨੇਰੇ। ਨਾ ਐ ਕਿਵੇਂ ਤੂੰ ਚਲੀ ਜਾਏਂਗੀ ਪੇਕਿਆਂ ਨੂੰ ਮੈਨੂੰ ਛੱਡ ਕੇ? ਇੱਥੇ ਕੰਮ ਕਾਰ ਕੌਣ ਕਰੂਗਾ, ਰੋਟੀ ਪਾਣੀ ਕੌਣ ਕਰੂਗਾ? ਪੇਕੇ ਆਉਣ ਦਾ ਹੀ ਕੀ ਫਾਇਦਾ ਫਿਰ ਜੇ ਆਪ ਹੀ ਕਰ ਕਰਕੇ ਖਾਣਾ ਆ। ਲੱਖ ਲਾਹਨਤ ਐ ਜੇ ਪੇਕੇ ਆਉਣ ਤੇ।
ਉਹ ਤੂੰ ਰਹਿਣ ਦੇ ਗੈਵੀ, ਤੂੰ ਇਦਾਂ ਕਰ, ਤੂੰ ਜਾਣ ਦੀ ਤਿਆਰੀ ਕਰ। ਜੇ ਗੁੱਡੀ ਰੋਟੀ ਪਾਣੀ ਨਹੀਂ ਕਰੂ, ਬੇਬੇ ਹੈਗੀ ਐ, ਨਾਲੇ ਹੱਟੀ ਕੱਟੀ ਐ, ਜੇ ਮਾੜਾ ਮੋਟਾ ਘਰ ਦਾ ਕੰਮ ਕਰੂਗੀ ਤਾਂ ਹੱਡ ਪੈਰ ਚੱਲਦੇ ਹੀ ਰਹਿਣਗੇ, ਨਹੀਂ ਤਾਂ ਬਜ਼ੁਰਗਾਂ ਦੇ ਵੀ ਹੱਡ ਹੀ ਜੁੜ ਜਾਂਦੇ ਆ। ਕਿਉਂ ਬੇਬੇ, ਠੀਕ ਕਿਹਾ ਨਾ ਮੈਂ?
ਸ਼ਰਮ ਤਾਂ ਨਹੀਂ ਆਉਂਦੀ ਮੈਨੂੰ ਹੱਟੀ ਕੱਟੀ ਕਹਿੰਦੇ ਇਹਨੂੰ? ਰੋਟੀ ਕ ਪਾਣੀ ਤਾਂ ਇਸੇ ਨੇ ਬਣਾਉਣਾ ਹੁਣ ਜਦ ਕੁੜੀ ਆਈ ਆ।
ਨਾ ਇਹ ਕਿੱਥੇ ਲਿਖਿਆ ਹੋਇਆ ਵੀ ਸਾਰਾ ਕੰਮ ਇਹਨੇ ਹੀ ਕਰਨਾ? ਉਹ ਜਦੋਂ ਤੇਰੇ ਹੱਥ ਪੈਰ ਚੱਲਦੇ ਆ ਤੇ ਤੈਨੂੰ ਕਰਨ 'ਚ ਵੀ ਕੀ ਹਰਜ ਹੈ? ਨਾਲੇ ਜਦੋਂ ਇਹੀ ਗੱਲ ਗੁੱਡੀ ਕਹਿੰਦੀ ਸੀ, ਉਦੋਂ ਤਾਂ ਤੂੰ ਬੜੀ ਖੁਸ਼ ਹੋ ਕੇ ਹਾਂ 'ਚ ਹਾਂ ਮਿਲਾਉਣ ਲੱਗੀ ਹੋਈ ਸੀਗੀ।
ਅਸੀਂ ਕਰ ਲਾਂਗੀਆਂ ਮਾਵਾਂ ਧੀਆਂ ਔਖੇ ਸੌਖੇ ਰੋਟੀ ਟੁੱਕ ਦਾ। ਐਂ ਕਰ, ਤੂੰ ਨਿਆਣੇ ਤਿਆਰ ਕਰਕੇ ਨਿਆਣਿਆਂ ਨੂੰ ਨਾਲ ਲੈ ਜਾ।
ਰਹਿਣ ਦੇ, ਐਵੇਂ ਜਵਾਕਾਂ ਨੂੰ ਕਿੱਥੇ ਤੂੰ ਢੋਂਦੀ ਫਿਰੇਂਗੀ? ਕਦੇ ਜਵਾਕਾਂ ਨੂੰ ਤਿਆਰ ਕਰਦੀ ਨੂੰ ਤਾਂ ਤੈਨੂੰ ਦੁਪਹਿਰਾ ਹੋ ਜਾਣਾ। ਮਾੜਾ ਮੋਟਾ ਬੇਬੇ ਦੇ ਨਾਲ ਅਟੈਚ ਕਰਕੇ ਰੱਖ, ਇਸੇ ਬਹਾਨੇ ਇਹਨਾਂ ਦਾ ਦਿਲ ਲੱਗਿਆ ਰਹੂ, ਨਾਲੇ ਇਹ ਖੁਸ਼, ਨਿਆਣੇ ਖੁਸ਼, ਨਾਲੇ ਆਪਾਂ ਖੁਸ਼।
ਮੈਨੂੰ ਸਮਝ ਨਹੀਂ ਆਉਂਦੀ ਇਹ ਲੱਛਣ ਕੀ ਕਰਦਾ, ਭੋਰਾ ਸੋਚਦਾ ਹੀ ਨਹੀਂ ਹੈ ਵੀ ਮੈਂ ਕਹਿਣਾ ਕੀ ਆ, ਵੀ ਨਿਆਣੇ ਮੈਂ ਕਿੱਥੇ ਰੱਖ ਲੂੰਗੀ ਭਲਾ।
ਤੁਸੀਂ ਦੋਹੇ ਜਾਣੇ ਤਾਂ ਹੀ ਮੱਛਰੇ ਫਿਰਦੇ ਹੋ, ਤਾਂ ਹੀ ਗੱਲਾਂ ਆਉਂਦੀਆਂ ਨੇ ਵੀ ਮੇਰੀ ਮਾਂ ਵਰਗੀ ਚੰਗੀ ਮਾਂ ਵਾਲੀ ਆ। ਜੇ ਕਿਤੇ ਮੇਰੀ ਸੱਸ ਵਰਗੀ ਟੱਕਰੀ ਹੁੰਦੀ ਨਾ ਡਾਢੀ, ਤੁਹਾਡੀਆਂ ਨੇ ਪੂੰਛਾਂ ਚਕਾ ਦੇਣੀਆਂ ਸੀ। ਭਾਬੀ, ਤੂੰ ਵੀ ਕਦਰ ਕਰ ਮੇਰੀ ਮਾਂ ਦੀ, ਜਿਹੜੀ ਤੈਨੂੰ ਇੰਨੀ ਚੰਗੀ ਸੱਸ ਮਿਲ ਗਈ।
ਇਹਦੇ 'ਚ ਕੋਈ ਸ਼ੱਕ ਨਹੀਂ ਗੁੱਡੀ ਵੀ ਤੇਰੀ ਮਾਂ ਚੰਗੀ ਆ। ਮਾਵਾਂ ਤਾਂ ਸਭ ਦੀਆਂ ਹੀ ਚੰਗੀਆਂ ਹੁੰਦੀਆਂ ਨੇ। ਮੇਰੀ ਮਾਂ ਵੀ ਬਹੁਤ ਚੰਗੀ ਆ, ਪਰ ਪਤਾ ਨਹੀਂ ਉਹੀ ਮਾਵਾਂ ਜਦੋਂ ਸੱਸਾਂ ਬਣ ਜਾਂਦੀਆਂ ਨੇ, ਪਤਾ ਨਹੀਂ ਉਹਨਾਂ 'ਚ ਕਿਹੜਾ ਹਊਆ ਆ ਜਾਂਦਾ ਵੀ ਉਹਨਾਂ ਨੂੰ ਧੀ ਦਾ ਦੁੱਖ ਤਾਂ ਦੁੱਖ ਲੱਗਦਾ, ਧੀ ਤਾਂ ਪਿਆਰੀ ਲੱਗਦੀ ਆ, ਪਰ ਨੂੰਹ ਦਾ ਦਰਦ ਉਹਨਾਂ ਨੂੰ ਦਰਦ ਨਹੀਂ ਲੱਗਦਾ। ਮਾਂ ਧੀ ਦਾ ਰਿਸ਼ਤਾ ਹੀ ਇਦਾਂ ਦਾ ਆ। ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਨੂੰਹ ਸੱਸ ਦਾ ਰਿਸ਼ਤਾ ਵੀ ਕਿਉਂ ਇਦਾਂ ਦਾ ਆ, ਜਿੱਥੇ ਨਾ ਨੋਹਾਂ ਸੱਸਾਂ ਨੂੰ ਮਾਵਾਂ ਮੰਨਦੀਆਂ ਨੇ ਤੇ ਨਾ ਹੀ ਸੱਸਾਂ ਆਪਦੀਆਂ ਨੋਹਾਂ ਨੂੰ ਧੀਆਂ ਮੰਨਦੀਆਂ ਨੇ। ਪਤਾ ਨਹੀਂ ਕਿਹੋ ਜਿਹੀ ਹਵਾ ਚੱਲ ਪਈ ਆ। ਮਾਵਾਂ ਵੀ ਉਹੀ ਨੇ, ਸੱਸਾਂ ਵੀ ਉਹੀ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਮਾਵਾਂ ਚੰਗੀਆਂ ਤੇ ਸੱਸਾਂ ਬੁਰੀਆਂ ਨੇ। ਧੀਆਂ ਵੀ ਉਹੀ ਨੇ, ਨੋਹਾਂ ਵੀ ਉਹੀ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਧੀਆਂ ਲਾਡਲੀਆਂ ਤੇ ਨੋਹਾਂ ਛੁਰੀਆਂ ਨੇ।